ਗਲਤ ਦਾ ਨਹੀਂ ਸਾਨੂੰ ਪਤਾ, ਕੱਪੜੇ ਲੱਥੇ ਥੱਲੇ, ਸਲਵਾਰ ਲੱਥੀ।
ਹਾਂ, ਕੱਪੜੇ ਲੱਥੇ, ਇਹ ਨੀ ਪਤਾ।
ਤੁਸੀਂ ਸਾਡੇ ਭਰਾ ਜੇ, ਤੁਹਾਡੇ ਅੱਗੇ ਪਰਦਾ ਕਾਹਦਾ ਆ?
ਪੋਤੇ ਆ ਕਿਤਨਾ ਲਿਆ।
ਕੱਪੜੇ ਲੱਥੇ।
ਅੰਮਿ੍ਤਸਰ ’ਚ ਨਸ਼ੇ ’ਚ ਟੱਲੀ ਇੱਕ ਨੌਜਵਾਨ ਨੇ 80 ਸਾਲਾ ਬਜ਼ੁਰਗ ਔਰਤ ਦਾ ਗਲਾ ਘੁੱਟ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ। ਜਦੋਂ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਬਜ਼ੁਰਗ ਔਰਤ ਦੀ ਲਾਸ਼ ਬਿਨਾਂ ਕੱਪੜਿਆਂ ਤੋਂ ਮਿਲੀ, ਜਿਸ ਤੋਂ ਆਸ਼ੰਕਾ ਜਤਾਈ ਜਾ ਰਹੀ ਹੈ ਕਿ ਮੁੰਡੇ ਨੇ ਬਲਾਤਕਾਰ ਕਰਨ ਤੋਂ ਬਾਅਦ ਔਰਤ ਦਾ ਕਤਲ ਕੀਤਾ। ਪੁਲਿਸ ਵੱਲੋਂ ਆਰੋਪੀ ਨੂੰ ਗ੍ਰਿਫਤਾਰ ਕਰਕੇ ਕਾਰਵਾਈ ਕੀਤੀ ਜਾ ਰਹੀ ਹੈ।
ਮਸਲਾ ਕਿਤੇ ਸਬਜ਼ੀ ਇੱਥੇ ਕੱਟ ਕੇ ਅੰਦਰ ਆਈ ਤਾਂ ਲੋਫਰ ਆ ਗਿਆ ਆ, ਲੋਫਰ ਆ ਗਿਆ ਆ।
ਬਾਹਰ ਬੈਠੀ ਰਹਿੰਦੀ।
ਉਹ ਕੀ ਪਤਾ ਨੀ ਕੀ ਮਾਰਿਆ, ਕੀ ਕੀਤਾ ਵਾ, ਇੱਥੋਂ ਗਲ ਘੁੱਟਿਆ ਆ, ਗਲ ਘੁੱਟਿਆ ਤੇ ਅਸੀਂ ਭੱਜ ਗਏ। ਉਹ ਸਾਡੀ ਭੈਣ ਆ ਸਾਹਮਣੇ, ਉਹਨੇ ਸਾਨੂੰ ਆਵਾਜ਼ ਮਾਰੀ, ਆਂਦੀ ਭਾਬੀ ਦਵਾ ਦਵ ਆ ਜਾ, ਛੇਤੀ ਛੇਤੀ ਆ ਜਾ, ਅੰਦਰ ਪਤਾ ਨਹੀਂ ਬੰਦਾ ਕਿਹੜਾ ਵੜਿਆ।
ਬੰਦਾ ਪਤਾ ਨੀ ਕਿਹੜਾ ਵੜਿਆ ਅੰਦਰ, ਪਤਾ ਨੀ ਕਿਹੜਾ ਹੈ।
ਉਹ ਭੱਜ ਕੇ ਇਹਨਾਂ ਵੱਲ ਚਲੇ ਗਈ ਆ। ਇਹ ਨੌ ਸੱਸ ਆਈਆਂ ਨੇ, ਇਹਨਾਂ ਕੱਪੜੇ ਪਾਏ ਉਹਨੂੰ, ਬੀਬੀ ਸਾਡੀ ਨੂੰ ਉਹਨਾਂ ਕੱਪੜੇ ਪਾਏ ਆ। ਮੁੜ ਕੇ ਮੁਲਕ ਇਕੱਠਾ ਹੋ ਗਿਆ, ਤੂੰ ਸੁਣ ਮੈਂ ਸੁਣ, ਮੁੜ ਕੇ ਪੁਲਿਸ ਆ ਗਈ।
ਕੀ ਆਂਦੇ ਆ ਵੀ ਸਲਵਾਰ ਲੱਥੀ ਸੀ, ਗਲਤ ਗੱਲ ਵੇਖਿਆ ਨੀ ਆ।
ਇਹ ਗਲਤ, ਗਲਤ ਦਾ ਨਹੀਂ ਸਾਨੂੰ ਪਤਾ, ਕੱਪੜੇ ਲੱਥੇ ਥੱਲੇ, ਸਲਵਾਰ ਲੱਥੀ।
ਹਾਂ, ਕੱਪੜੇ ਲੱਥੇ, ਇਹ ਨੀ ਪਤਾ।
ਤੁਸੀਂ ਸਾਡੇ ਭਰਾ ਜੇ, ਤੁਹਾਡੇ ਅੱਗੇ ਪਰਦਾ ਕਾਹਦਾ ਆ?
ਪੋਤੇ ਆ ਕਿਤਨਾ ਲਿਆ।
ਕੱਪੜੇ ਲੱਥੇ ਸੀ। ਹਾਂ, ਕੀਤੀ ਉਹਨਾਂ, ਕੀਤੀ ਕੀਤੀ ਕੀਤੀ।
ਕੀਤੀ ਆ ਸਾਰੀ, ਫੜ ਲਿਆ ਨੂੰ।
ਉਹ ਬੰਦਾ ਜਿਹੜਾ ਹੈਗਾ ਸੀ, ਉਹ ਦੋਸ਼ੀ ਭੱਜ ਗਿਆ ਵਾ, ਫਰਾਰ ਹੋ ਗਿਆ।
ਆਂਦੇ ਆ ਸ਼ਟਾਪ ਚ ਦੇ ਦਿੱਤਾ, ਪਤਾ ਨਹੀਂ ਝੂਠ ਆ ਕਿ ਸੱਚ ਆ। ਇੱਥੋਂ ਦਾ ਨਹੀਂ ਵੀਰ ਮੇਰਿਆ, ਇੱਥੋਂ ਦਾ ਨਹੀਂ, ਇੱਥੋਂ ਦਾ ਨੀ ਗਾ।
ਇੱਥੋਂ ਦਾ ਨੀ ਆ ਕੋਈ। ਗੱਲਾਂ ਕਰਨ ਡਾਕਟਰ ਦੀ ਦੁਕਾਨ ਤੇ ਆ, ਗੁਰਦਾਸਪੁਰ ਦਾ ਆਖਣ ਦਾ।
ਜਦੋਂ ਪੁਲਿਸ ਨੂੰ ਇਤਲਾਹ ਮਿਲੀ ਹੈ, ਇੱਥੇ ਕੋਈ ਨਾਮਾਲੂਮ ਵਿਅਕਤੀ ਸੀ ਪਹਿਲਾਂ ਉਹਨਾਂ ਦੇ ਘਰ ਕੋਈ ਗਿਆ ਆ ਤੇ ਉਹ ਮਾਤਾ ਜੀ ਘਰ ਇਕੱਲੇ ਸੀ ਤੇ ਉਹਨਾਂ ਦੀ ਆਪਸ ਵਿੱਚ ਹੀ ਕਿਤੇ ਉਹ ਵੜਿਆ ਤੇ ਉਹਨਾਂ ਦੀ ਕੋਈ ਹੋਈ ਆ, ਤੇ ਉਹਦੇ ਦੌਰਾਨ ਜਿਹੜਾ ਬੰਦੇ ਨੂੰ ਜਿਹੜਾ ਉਹਨਾਂ ਦੇ ਆਪਸ ਵਿੱਚ ਜਿਹੜੀ ਹੋਣ ਕਰਕੇ ਤੇ ਉਹਨਾਂ ਮਤਲਬ ਜਿਹੜੀ ਆ ਪੁਲਿਸ ਨੂੰ ਇਤਲਾਹ ਮਿਲੀ ਆ, ਉਹਦੀ ਜਿਹੜੀ ਮੌਤ ਹੋ ਚੁੱਕੀ ਸੀ ਤੇ ਉਹ ਜਿਹੜੀ ਡੈੱਡ ਬੋਡੀ ਨੂੰ ਕਬਜ਼ਾ ਪੁਲਿਸ 'ਚ ਲੈ ਕੇ ਕਾਰਵਾਈ ਅਮਲ 'ਚ ਲਿਆ ਦਿੱਤੀ ਗਈ ਆ ਤੇ ਅੱਗੇ ਤਫਤੀਸ਼ ਜਿਹੜੀ ਆ ਚੱਲ ਰਹੀ ਹੈ।
ਮਾਤਾ ਦੀ ਉਮਰ ਕਿੰਨੀ ਸੀ?
ਉਮਰ ਮਾਤਾ ਦੀ ਜਿਹੜੀ ਆ, ਮਾਤਾ ਦਲਬੀਰ ਕੌਰ ਜੀ, ਵਾਈਫ ਆਫ ਅਜੀਤ ਸਿੰਘ, ਵਾਸੀ ਗਲੀ ਨੰਬਰ 2 ਅਨਗੜ੍ਹ, ਇਹਨਾਂ ਦੀ ਉਮਰ ਕਰੀਬ 80 ਕੁ ਸਾਲ ਦੀ ਆ।
ਤੇ ਜਿਹਨੇ ਰੇਪ ਕੀਤਾ ਵਾ, ਉਹਦੀ ਕਿੰਨੀ ਉਮਰ ਸੀ ਤੇ ਕੌਣ ਸੀ ਉਹ?
ਨਾ, ਰੇਪ ਕਰਨ ਵਾਲੀ ਅਜੇ ਤੱਕ ਕੋਈ ਪੁਸ਼ਟੀ ਨਹੀਂ ਹੋਈ ਜੀ। ਇਹ ਤੇ ਮੈਡੀਕਲ ਕਰਵਾਉਣ ਤੋਂ ਬਾਅਦ ਪੋਸਟਮਾਰਟਮ ਦੇ ਨਾਲ ਨਾਲ ਮੈਡੀਕਲ ਕਰਾਇਆ ਜਾਊ, ਉਹਦੇ ਮੁਤਾਬਕ ਜੋ ਵੀ ਕਾਰਵਾਈ ਹੋਏਗੀ, ਪੁਸ਼ਟੀ ਹੋਏਗੀ, ਉਹਦੇ ਜੈਸੀ ਸੂਰਤ ਹੋਏਗੀ ਐਸੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਕਿਹਾ ਜਾ ਰਿਹਾ ਨਾ ਕਿ ਕੱਪੜੇ ਉਤਰੇ ਹੋਏ ਸੀ ਮਾਤਾ ਦੇ।
ਨਹੀਂ, ਇਹੋ ਜਿਹੀ ਤੇ ਮੌਕੇ ਤੇ ਜਦੋਂ ਅਸੀਂ ਗਏ ਆ, ਇਹੋ ਜਿਹੀ ਕੋਈ ਵੀ ਗੱਲ ਨਹੀਂ ਸੀ।
ਅੰਮਿ੍ਤਸਰ ਤੋਂ ਅਮਨਦੀਪ ਸਿੰਘ ਮਹਿਲ ਦੀ ਰਿਪੋਰਟ।